ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਕਲਗੀਧਰ ਦਸ਼ਮੇਸ਼ ਪਿਤਾ ਨੇ ਚਿੱਠੀਆਂ ਘੱਲੀਆਂ ਜੀ, ਸੰਗਤਾਂ ਦੂਰੋਂ ਦੂਰੋਂ ਅਨੰਦਪੁਰ ਸਾਹਿਬ 'ਚ ਆਈਆਂ। ਕਿਧਰੇ ਢਾਡੀ ਉੱਚੀ ਹੇਕਾਂ ਲਾ ਕੇ ਗਾਵਦੇ, ਕਿਧਰੇ ਢਾਡੀ, ਕਿਧਰੇ ਢਾਡੀ ਉੱਚੀ ਹੇਕਾਂ ਲਾ ਕੇ ਗਾਵਦੇ, ਮਾਤਾ ਗੁਜਰੀ ਜੀ ਦੇ ਲਾਲ ਦੀਆਂ ਵਡਿਆਈਆਂ। ਸਾਰੇ ਅਨੰਦਪੁਰ ਸਾਹਿਬ 'ਚ ਜਗਮਗ ਜਗਮਗ ਹੋ ਰਹੀ ਏ ਸੰਗਤੇ, ਚਾਰੇ ਪਾਸੇ ਵੇਖੋ ਹੋਈਆਂ ਨੇ ਰੁਸ਼ਨਾਈਆਂ।
ਗਰਮਾ ਗਰਮ ਦਾਲ, ਗਰਮਾ ਗਰਮ ਪ੍ਰਸ਼ਾਦਾ, ਰੁਮਾਲੀ ਪ੍ਰਸ਼ਾਦਾ ਮੇਰਾ ਵੀਰ ਜੀ। ਆਜੋ, ਆਜੋ ਮੇਰਾ ਵੀਰ ਜੀ, ਗਰਮਾ ਗਰਮ ਪ੍ਰਸ਼ਾਦਾ ਛਕ ਕੇ, ਛਕ ਕੇ ਮਹਾਰਾਜ। ਪਾ ਲਓ, ਪਾ ਲਓ, ਚਰਨ ਪਾ ਲਓ ਮੇਰਾ ਵੀਰ ਜੀ। ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਜੋ ਜੀਟੀ ਰੋਡ ਨਜ਼ਦੀਕ ਮਾਨਾਂ ਵਾਲਾ ਹਸਪਤਾਲ, ਸੰਧੂ ਸਟੇਡੀਅਮ, ਜੋ ਹਰ ਸਾਲ 20-21 ਸਾਲ ਤੋਂ ਜਿਹੜਾ ਵਾ ਲਗਾਤਾਰ ਚੱਲ ਰਿਹਾ, ਇਹਦੀ ਸਾਧ ਸੰਗਤ ਇਲਾਕੇ ਦੀ ਜੋ ਸਾਰੇ ਇਲਾਕਾ ਵੱਲੋਂ ਇਕੱਠਾ ਹੋ ਕੇ ਇਸ ਲੰਗਰ ਨੂੰ ਬੜੇ ਉਤਸ਼ਾਹ ਦੇ ਨਾਲ ਚਲਾ ਰਿਹਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਸਿੱਖੀ ਦੇ ਸਰੂਪ ਵਿੱਚ ਇਹ ਲੰਗਰ ਨੂੰ ਜਿਹੜਾ ਵਾ ਸਾਰੇ ਵੱਧ ਤੋਂ ਵੱਧ ਜਿਹੜਾ ਵਾ ਮਾਣ ਸਤਿਕਾਰ ਦੇ ਨਾਲ ਚਲਾ ਰਹੇ ਨੇ। ਤੇ ਇਲਾਕਾ ਨਿਵਾਸੀ ਪਿੰਡ ਰਾਜੇ ਵਾਲਾ, ਰੱਖ ਜੀਤਾ, ਵਡਾਲੀ ਡੋਗਰਾਂ, ਮਾਨਾਂ ਵਾਲਾ, ਨਿੱਝਰਪੁਰਾ, ਮਿਹਰਬਾਨਪੁਰਾ, ਅਮਰਕੋਟ ਤੇ ਹੋਰ ਵੀ ਜੋ ਇਲਾਕੇ ਦੇ ਮੋਹਤਬਰ ਸੱਜਣ ਆ, ਤੇ ਸਾਰੇ ਬਿਸ਼ੰਬਰਪੁਰਾ ਰਲ ਕੇ ਜਿਹੜਾ ਵਾ ਇਸ ਲੰਗਰ ਦੀ ਸੇਵਾ ਜਿਹੜੀ ਆ ਵੱਧ ਤੋਂ ਵੱਧ ਨਿਭਾ ਰਹੇ ਆ।
ਅੱਜ ਦੇ ਯੂਥ ਨੂੰ।
ਅੱਜ ਦੇ ਯੂਥ ਨੂੰ ਜੋ ਸਿੱਖੀ ਨਾਲ ਜੋੜਨ ਦੀ ਮੈਸੇਜ ਦੇ ਰਹੇ ਆ, ਕਿਉਂਕਿ ਗੁਰੂ ਮਹਾਰਾਜ ਨੇ ਵੀ ਸਾਨੂੰ ਸਿੱਖੀ ਦੇ ਨਾਲ ਜੋੜਿਆ ਵਾ ਤੇ ਸਾਡਾ ਵੀ ਸਾਰਿਆਂ ਦਾ ਇਹੋ ਹੀ ਫਰਜ਼ ਬਣਦਾ ਵਾ ਕਿ ਨੌਜਵਾਨ ਪੀੜ੍ਹੀ ਨੂੰ ਆਪਣਾ ਨਸ਼ਿਆਂ ਤੋਂ ਬਚਾ ਕੇ ਸਿੱਖੀ ਨਾਲ ਜੋੜਨਾ ਤੇ ਆਪਣੇ ਗੁਰੂ ਘਰ ਦੇ ਜੋ ਚਲਾਏ ਹੋਏ ਹਰੇਕ ਹੁਕਮ ਨੂੰ ਮੰਨਣ ਦੀ ਪਾਲਣਾ ਕਰਨਾ ਜਿਹੜਾ ਵਾ ਸਾਡਾ ਫਰਜ਼ ਆ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sachi Suchi Gurbani Ate Gurmat Vichar.